ਜਦੋਂ ਤੋਂ ਤੇਰਾ ਗਿਆਨ ਮਿਲਿਆ, ਜ਼ਿੰਦਗੀ ਬੜੀ ਸੋਹਣੀ ਹੋ ਗਈ ਹੈ, ਮਨ ਤ੍ਰਿਪਤ ਗਿਆ ਹੈ, ਤ੍ਰਿਪਤੀ ਆ ਗਈ, ਤ੍ਰਿਪਤੀ। ਤੇ ਜਦੋਂ ਤੇਰਾ ਗਿਆਨ ਮੇਰੀ ਜ਼ਿੰਦਗੀ 'ਚ ਨਹੀਂ ਹੁੰਦਾ, ਮੈਂ ਅਕਲ ਤੋਂ ਬਿਨਾਂ, ਗਿਆਨ ਤੋਂ ਬਿਨਾਂ ਜ਼ਿੰਦਗੀ ਜਿਉਂਦਾ ਹਾਂ ਤੇ ਜ਼ਿੰਦਗੀ ਬੜੀ ਭੈੜੀ ਬਣ ਜਾਂਦੀ ਹੈ। ਹਾਂਜੀ।
ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਧ੍ਰਿਗ ਜੀਵਾਸ।
ਤੇਰਾ ਗਿਆਨ ਮਿਲਦਾ ਹੈ, ਮਨ ਤ੍ਰਿਪਤ ਹੁੰਦਾ ਹੈ, ਜਦੋਂ ਤੇਰਾ ਗਿਆਨ ਨਹੀਂ ਹੁੰਦਾ ਤੇ ਧ੍ਰਿਗ ਜਿਉਣਾ ਬਣ ਜਾਂਦਾ ਹੈ ਜੀ।
ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ।
ਕੋਈ ਗੁਰੂ ਉਹਦੇ ਅੱਗੇ ਰਹਿਣ ਵਾਲਾ, ਗੁਰੂ ਦੇ ਨਾਲ ਤੁਰਨ ਵਾਲਾ ਸਾਨੂੰ ਵੀ ਅਕਲ ਦੇਵੇ, ਮੈਨੂੰ ਗੁਣਾਂ ਦੇ ਖਜ਼ਾਨੇ ਪ੍ਰਭੂ ਬਾਰੇ ਜਾਣਕਾਰੀ ਦੇਵੇ, ਮੈਨੂੰ ਵੀ ਮਾੜੀ ਮੋਟੀ ਅਕਲ ਆ ਜਾਵੇ। ਤੇ ਜਿਹੜਾ ਮੈਨੂੰ ਦੱਸੇਗਾ, ਜਿਹੜਾ ਮੈਨੂੰ ਰਾਹ ਦੱਸੇਗਾ, ਉਹਦੇ ਵਾਸਤੇ ਫਿਰ ਗੁਰੂ ਰਾਮਦਾਸ ਜੀ ਕਹਿੰਦੇ ਹਨ,
ਹਉ ਤਿਸ ਵਿਟੋ ਚੌਖੰਨੀਐ, ਮੈਂ ਨਾਮ ਕਰੇ ਪਰਗਾਸ।
ਮੈਂ ਆਪਣੇ ਚਾਰ ਟੋਟੇ ਕਰ ਦਿਆਂ ਉਹਦੇ ਲਈ। ਚਾਰ ਟੋਟੇ ਕਰਨ ਦਾ ਚੌਂ ਖੰਨੀਏ ਮਤਲਬ ਚੌਂ ਹਿੱਸੇ ਬਣ ਜਾਵਾਂ, ਮੈਂ ਵਾਰੇ ਵਾਰੇ ਜਾਵਾਂ, ਮੈਂ ਕੁਰਬਾਨ ਜਾਵਾਂ ਉਹਦੇ, ਜਿਹੜਾ ਮੈਨੂੰ ਗਿਆਨ ਦਾ ਚਾਨਣ ਮੇਰੀ ਜ਼ਿੰਦਗੀ 'ਚ ਕਰ ਦਵੇ। ਤੇ ਅਗਲੀ ਪੰਕਤੀ ਸੁਣੋ।
ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਏ।
ਤੇਰੇ ਨਾਮ ਕਰਕੇ ਹੀ ਮੈਂ ਜੀ ਰਿਹਾ ਹਾਂ ਮੇਰੇ ਪ੍ਰੀਤਮ ਜੀ। ਹਾਂ।
ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ।
ਮੈਨੂੰ ਤੇ ਜ਼ਿੰਦਗੀ ਜ਼ਿੰਦਗੀ ਲੱਗਦੀ ਹੋਈ ਨਹੀਂ, ਬੇਅਕਲੀ ਜ਼ਿੰਦਗੀ ਵੀ ਕੋਈ ਜ਼ਿੰਦਗੀ ਹੁੰਦੀ ਹੈ? ਭਾਈ ਰੇ ਭਗਤਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ। ਚੌਥੇ ਪਾਤਸ਼ਾਹ ਦਾ ਬਚਨ ਹੈ, ਅੱਗੇ ਸੁਣੋ।
ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ।
ਅਮੋਲਕ ਰਤਨ ਹੈ, ਇਹਦੀ ਕੀਮਤ ਨਹੀਂ ਕੋਈ। ਆ ਤੇਰੇ ਗਹਿਣਿਆਂ ਦੀ ਕੀਮਤ ਹੈ, ਤੇਰੇ ਟਿੱਕਿਆਂ ਦੀ ਕੀਮਤ ਹੈ, ਤੇਰੀਆਂ ਵਾਲੀਆਂ ਦੀ ਕੀਮਤ ਹੈ, ਤੇਰੀਆਂ ਮੁੰਦਰੀਆਂ ਦੀ ਕੀਮਤ ਹੈ, ਤੇਰੀਆਂ ਗੱਡੀਆਂ ਦੀ ਕੀਮਤ ਹੈ, ਤੇਰੇ ਘਰ ਦੀ ਕੀਮਤ ਹੈ, ਤੇਰੀਆਂ ਪ੍ਰਾਪਰਟੀਆਂ ਦੀ ਕੀਮਤ ਹੈ, ਤੇਰੇ ਅਮਰੀਕਾ ਕੈਨੇਡਾ ਦੇ ਪਾਸਪੋਰਟ ਦੀ ਕੀਮਤ ਹੈ। ਪਰ ਅਮੋਲਕ ਰਤਨ ਤੇਰਾ ਗਿਆਨ ਜਿਹੜਾ ਤੂੰ ਨਾਮ ਦੇਣਾ ਨਾ, ਉਹ ਐਸਾ ਅਮੋਲਕ ਰਤਨ ਹੈ ਜਿਹਦੀ ਕੋਈ ਕੀਮਤ ਨਹੀਂ, ਮੁੱਲ ਨਹੀਂ ਪਾਇਆ ਜਾ ਸਕਦਾ। ਇਹ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਇਹ ਸਤਿਗੁਰੂ ਦੇ ਕੋਲ ਹੈ, ਮਿਲ ਜਾਂਦਾ। ਹੁਣ ਆਪਾਂ ਕਹੀਏ ਸਾਨੂੰ ਮਿਲੇ, ਐਡੀ ਮਹਿੰਗੀ ਚੀਜ਼ ਹੈ, ਸਾਨੂੰ ਮਿਲੇ, ਆ ਗਿਆਨ ਲੈ, ਕੱਲੀ ਕੱਲੀ ਪੰਕਤੀ ਨੂੰ ਸੁਣ, ਇੱਥੇ ਇਕੱਠਾ ਕਰ, ਇੱਥੇ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸੁਣ ਕੇ ਮੱਤ ਵਿੱਚ ਪਾ। ਤੂੰ ਜੇਬ ਅੱਡਦਾ, ਤੂੰ ਝੋਲੀ ਅੱਡਦਾ, ਤੂੰ ਦਿਮਾਗ ਅੱਗੇ ਨਹੀਂ ਕਰਦਾ, ਇਹ ਇੱਥੇ ਪੈਂਦਾ। ਜਿਹੜਾ ਖਜ਼ਾਨਾ ਗੁਰੂ ਦਿੰਦਾ ਉਹ ਇੱਥੇ ਪੈਂਦਾ, ਜੇਬ 'ਚ ਨਹੀਂ ਪੈਂਦਾ, ਝੋਲੀਆਂ 'ਚ ਨਹੀਂ ਪੈਂਦਾ।
ਇਹ ਕੋਈ ਚੌਲ ਨਹੀਂ ਜਿਹੜੇ ਤੂੰ ਝੋਲੀ 'ਚ ਪਵਾ ਲੈਣਾ ਹੈ, ਇਹ ਕੋਈ ਸਬਜ਼ੀ ਨਹੀਂ ਜਿਹੜੀ ਕੌਲੀ 'ਚ ਪੈ ਜਾਣੀ ਹੈ। ਇਹਦੇ ਗਿਆਨ ਹੈ ਤੇ ਤੇਰੇ ਸਿਰ 'ਚ ਪੈਣਾ ਹੈ, ਤੇਰੇ ਦਿਮਾਗ 'ਚ ਪੈਣਾ ਹੈ, ਤੇਰੀ ਸੁਰਤ 'ਚ ਪੈਣਾ। ਇਹਨੂੰ ਆਪਣੇ ਅੰਦਰ ਲੈ ਕੇ ਜਾਓ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਕੀ ਕਹਿੰਦੇ ਹਨ ਗੁਰੂ ਰਾਮਦਾਸ ਜੀ?
ਸਤਿਗੁਰ ਸੇਵੈ ਲੱਗਿਆ, ਕੱਢ ਰਤਨ ਦੇਵੈ ਪਰਗਾਸ।
ਜਿਹੜਾ ਸਤਿਗੁਰ ਦੀ ਸੇਵਾ ਵਿੱਚ ਲੱਗਦਾ ਹੈ, ਲੱਗਿਆਂ ਕੱਢ ਰਤਨ ਦੇਵੈ ਪ੍ਰਗਾਸ, ਫਿਰ ਉਹ ਕੱਢ ਦਿੰਦਾ, ਲੈ ਬਈ ਲੈ ਬਈ ਖਜ਼ਾਨਾ ਕੱਢ ਦਿੰਦਾ। ਕਹਿੰਦੇ ਜਿਹੜਾ ਬੰਦਾ ਲੱਗ ਜਾਂਦਾ ਉਧਰ ਨੂੰ, ਉਹਨੂੰ ਮਿਲ ਜਾਂਦਾ। ਇੰਟਰਸਟ ਆ 5 ਮਿੰਟ ਨੂੰ ਬਹਿਣ ਨੂੰ ਜੀ ਕਰਦਾ, ਕਿਹੜਾ ਸੁਣੇ, ਸਮਝੇ ਕਿਹੜਾ, ਪੋਥੀ ਕਿਹੜਾ ਪੜ੍ਹੇ, ਮੀਨਿੰਗ ਕੌਣ ਸਮਝੇ, ਟਾਈਮ ਕਿਹੜਾ ਕੱਢੇ, ਬਹਿਣਾ ਤੇ ਅੱਧਾ ਘੰਟਾ ਔਖਾ ਹੋ ਜਾਂਦਾ ਆ। ਕਈ ਤੇ ਮਿਲਣ ਕਰਕੇ ਬੈਠੇ ਆ ਵੀ ਦੀਵਾਨ ਸੁਣਨਾ ਪੈਣਾ, ਨਹੀਂ ਤੇ ਨਿਕਲ ਜਾਣ ਹੁਣ ਨੂੰ ਕਦੋਂ ਤੇ ਜੀ ਨਹੀਂ ਕਰਦਾ ਬਹਿਣ ਨੂੰ। ਕੌਣ ਬਹਿੰਦਾ? ਬਹਿਣ ਨੂੰ ਮਨ ਹੀ ਨਹੀਂ ਕਰਦਾ। ਅਗਲੀ ਪੰਕਤੀ ਸੁਣੋ।
ਧੰਨ ਵਡ ਭਾਗੀ ਵਡ ਭਾਗੀਆ, ਜੋ ਆਏ ਮਿਲੇ ਗੁਰ ਪਾਸ।
ਧੰਨ ਵਡਭਾਗੀ ਵਡਭਾਗੀਆ ਜੋ ਆਏ ਮਿਲੇ ਗੁਰ ਪਾਸ। ਵੱਡੇ ਭਾਗਾਂ ਵਾਲਾ ਜਿਹੜਾ ਗੁਰੂ ਕੋਲ ਆ ਬੈਠਾ ਹੈ। ਹਾਂਜੀ।
ਜਿਨਾ ਸਤਿਗੁਰ ਪੁਰਖ ਨ ਭੇਟਿਓ, ਸੇ ਭਾਗਹੀਣ ਵਸ ਕਾਲ।
ਜੰਮਣ ਮਰਨ ਵਿੱਚ ਪਏ ਹੋਏ ਨੇ, ਅੰਦਰੋਂ ਕਈ ਕਈ ਜਨਮ ਜਿਉਂਦੇ ਨੇ, ਕਈ ਕਈ ਮਰਦੇ ਨੇ। ਸਵੇਰੇ ਵਧੀਆ ਹੁੰਦੇ ਨੇ, ਦੁਪਹਿਰ ਨੂੰ ਕੁੱਤਿਆਂ ਵਾਲੀ ਬਿਰਤੀ ਬਣਾ ਲੈਂਦੇ ਨੇ, ਸ਼ਾਮ ਨੂੰ ਗਧਾ ਬਣਿਆ ਹੁੰਦਾ, ਰਾਤ ਵੇਲੇ ਸੂਰ ਬਣ ਜਾਂਦਾ। ਕਈ ਕਈ ਜਨਮਾਂ ਵਿੱਚ ਧੱਕੇ ਖਾਂਦੇ ਨੇ, ਜਿਉਂਦੇ ਜਿਉਂਦੇ ਮਨੁੱਖ ਨਹੀਂ, ਕਈ ਕਈ ਬਿਰਤੀਆਂ ਵਿੱਚ ਚਲੇ ਜਾਂਦੇ ਹਨ। ਗੁਰੂ ਰਾਮਦਾਸ ਜੀ ਕਹਿੰਦੇ ਹਨ ਉਹ ਭਾਈ ਭਟਕਦੇ ਰਹਿੰਦੇ ਹਨ ਵਾਰ-ਵਾਰ ਵਾਰ-ਵਾਰ, ਇਹ ਹਾਲ ਉਹਨਾਂ ਦਾ ਹੁੰਦਾ, ਮੌਤ ਦੇ ਵਸ ਪਏ ਰਹਿੰਦੇ ਹਨ, ਕਾਲ ਵਸ ਪਏ ਰਹਿੰਦੇ ਹਨ। ਹਾਂ,
ਹੋਏ ਫਿਰ ਫਿਰ ਜੋਨ ਪਵਾਈਐ, ਵਿੱਚ ਵਿਸ਼ਟਾ ਕਰ ਵਿਕਰਾਲ।
ਵਿਲਕਦੇ ਨੇ ਭਾਈ, ਵਿਲਕਦੇ ਨੇ, ਡਰਾਉਂਦੇ ਨੇ, ਦੁਖੀ ਹੁੰਦੇ ਨੇ, ਮੁੜ ਮੁੜ ਕੇ ਕਹਿੰਦੇ ਨਰਕ ਦੇ ਵਿਸਟਾ 'ਚ ਗੰਦਗੀ ਦੇ ਕੀੜੇ ਮੁੜ ਮੁੜ ਗੰਦਗੀ 'ਚ ਜਾਂਦੇ ਐ। ਤੇ ਕਹਿੰਦੇ ਨੇ ਹੇ ਮਾਲਕਾ, ਗੁਰੂ ਰਾਮਦਾਸ ਕਹਿੰਦੇ ਬਚਾ ਕੇ ਰੱਖੀ ਉਹਨਾਂ ਤੋਂ। ਕਿੰਨਾ ਤੋਂ? ਸੁਣੋ।
ਉਹਨਾਂ ਪਾਸ ਦੁਆਸ ਨਾ ਭੇਟੀਐ, ਜਿਨ ਅੰਤਰ ਕ੍ਰੋਧ ਚੰਡਾਲ।
ਉਹਨਾਂ ਦੇ ਨੇੜੇ ਵੀ ਨਾ ਜਾਈਏ ਜਿਨ੍ਹਾਂ ਦੇ ਕ੍ਰੋਧ ਚੰਡਾਲ ਬੈਠਾ ਅੰਦਰ, ਉਹਨਾਂ ਦੇ ਨੇੜੇ ਵੀ ਨਾ ਜਾਓ। ਆ ਹੁਣ ਕਈ ਇੰਨਾ ਗੁੱਸਾ ਕਰਨਗੇ, 5 ਮਿੰਟ ਕੋਲ ਖੜ ਜੋ ਗਲ ਪੈ ਜਾਣਗੇ, ਖਿਜੇ ਹੀ ਰਹਿਣਗੇ। ਜਦੋਂ ਬੁਲਾ ਲਓ ਅੱਗ ਹੀ ਹੈ ਨਿਰੀ ਅੱਗ ਹੀ।
ਬੰਦੇ ਹੈਗੇ ਕਿ ਨਹੀਂ ਦੱਸੋ? ਅੱਗ ਹੀ ਹੁੰਦੇ। ਆਪਾਂ ਸਾਰੇ ਪਤਾ ਸਿਰ ਮਾਰ ਰਹੇ ਆ, ਫੂਕ ਛਕ ਰਹੇ ਹੋ ਤੁਸੀਂ ਸਾਰੇ। ਹਾਂ, ਆਪਾਂ ਸਾਰੇ ਠੀਕ ਆ, ਪਰ ਆਪਣੇ 'ਚ ਵੀ ਬੜੇ ਅੱਗ ਨੇ ਕਈ, ਛੇੜੇ ਸਹੀ ਕੋਈ ਫੇਰ ਪਤਾ ਲੱਗਦਾ। ਨਿਰੀ ਅੱਗ, ਮਾੜਾ ਜਿਹਾ ਕਿਸੇ ਨੇ ਕੁਝ ਕਹਿਤਾ, ਚੁਡਾਲ ਕ੍ਰੋਧ ਦੇ ਦਰਸ਼ਨ ਹੋਣਗੇ। ਉਹ ਇਹ ਤੇ ਫਲਾਣਾ ਸਿੰਘ ਸੀ, ਇਹ ਫਿਰ ਇਹਦੇ ਕ੍ਰੋਧ ਦੇ ਦਰਸ਼ਨ ਹੋਣਗੇ, ਇਹਦਾ ਵਕਾਰ ਬਾਹਰ ਆ ਕੇ ਦਰਸ਼ਨ ਦੇਗਾ, ਵਕਾਰ ਦੇ ਦਰਸ਼ਨ ਹੋਣਗੇ। ਪਰ ਜੁੜੇ ਰਹੋ, ਕਦੇ ਕਦੇ ਗੁਰੂ ਦੇ ਗਿਆਨ ਦੇ ਦਰਸ਼ਨ ਵੀ ਹੁੰਦੇ ਨੇ। ਗੁਰੂ ਨਾਨਕ ਦੇ ਦਰਸ਼ਨ ਕਈ ਸਿੱਖਾਂ ਚੋਂ ਹੁੰਦੇ ਨੇ। ਉਹਦੇ ਅੰਦਰ ਜਦੋਂ ਪਿਆਰ ਭਰਦਾ ਫਿਰ ਦਰਸ਼ਨ ਹੁੰਦੇ ਨੇ। ਉਹਨਾਂ ਪਾਸ ਦੁਆਸ ਨਾ ਭਿੱਟੀਐ ਜਿਨ ਅੰਤਰ ਕ੍ਰੋਧ ਚੰਡਾਲ। ਲਾਸਟ ਪੰਕਤੀਆਂ ਸੁਣਿਓ।
ਸਤਿਗੁਰ ਪੁਰਖ ਅੰਮ੍ਰਿਤ ਸਰ, ਵਡ ਭਾਗੀ ਨਾਵੇ ਆਏ।
ਇਹ ਗੁਰੂ ਰਾਮਦਾਸ ਜੀ ਦਾ ਬਚਨ ਆ, ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦਾ। ਇੱਕ ਵਾਰੀ ਬੋਲੋ ਧੰਨ ਗੁਰੂ, ਬੋਲੋ ਧੰਨ ਗੁਰੂ। ਨਹੀਂ ਬੋਲੇ ਨਹੀਂ ਸਾਰੇ। ਸਾਹਿਬ ਧੰਨ ਗੁਰੂ ਰਾਮਦਾਸ ਜੀ, ਇਹ ਸ਼ਬਦ ਉਹਨਾਂ ਦਾ ਹੈ। ਤੇ ਸਰੋਵਰ ਪਤਾ ਕਿਹਨੂੰ ਕਿਹਾ ਉਹਨਾਂ ਨੇ? ਆਹ ਲਿਖਿਆ, ਸਤਿਗੁਰ ਪੁਰਖ ਅੰਮ੍ਰਿਤ ਸਰ। ਕਹਿੰਦੇ ਗੁਰੂ ਹੁੰਦਾ ਸਰੋਵਰ, ਜਿਹੜੇ ਬਾਹਰਲੇ ਸਰੋਵਰ ਨੇ ਉਹਨਾਂ 'ਚ ਤਨ ਨਹਾਉਂਦਾ ਹੈ, ਤੇ ਗੁਰੂ ਦੇ ਗਿਆਨ ਵਿੱਚ ਕੌਣ ਨਹਾਉਂਦਾ? ਮਨ। ਠੀਕ ਕਿਹਨੂੰ ਕਰਨਾ ਹੈ? ਮਨ ਨੂੰ। ਸ਼ਰਾਬ ਨੂੰ ਕਿਹਦਾ ਮਨ ਕਰਦਾ ਹੈ? ਮਨ ਦਾ। ਚਸਕਿਆਂ 'ਚ ਕੌਣ ਪਿਆ ਹੈ? ਮਨ। ਪੁੱਠੇ ਕੰਮਾਂ 'ਚ ਕੌਣ ਪਿਆ ਹੈ? ਮਨ। ਸੁਧਾਰਨਾ ਕਿਹਨੂੰ ਹੈ? ਮਨ ਨੂੰ। ਸਤਿਗੁਰ ਪੁਰਖ ਅੰਮ੍ਰਿਤ ਸਰ, ਵਡਭਾਗੀ ਨਾਵਹਿ ਆਏ। ਵੱਡੇ ਭਾਗਾਂ ਵਾਲੇ ਨਹਾਉਂਦੇ ਹਨ। ਜਦੋਂ ਨਹਾਉਣਗੇ ਫਿਰ ਕੀ ਹੋਊ?
ਉਨ ਜਨਮ ਜਨਮ ਕੀ ਮੈਲ ਉਤਰੈ, ਨਿਰਮਲ ਨਾਮ ਦ੍ਰਿੜਾਏ।
ਵਾਹ, ਉਹ ਨਿਰਮਲ ਨਾਮ, ਸੱਚਾ ਗਿਆਨ, ਸੁਥਰਾ ਗਿਆਨ ਸੁਣ ਕੇ, ਦ੍ਰਿੜ ਕਰਕੇ ਉਹ ਆਪਣੇ ਜਨਮਾਂ ਜਨਮਾਂਤਰਾਂ ਦੀ ਮੈਲ ਲਾਹ ਲੈਂਦੇ ਹਨ, ਜਿਹੜੇ ਧਿਆਨ ਨਾਲ ਸੁਣਦੇ ਹਨ, ਸਮਝਦੇ ਹਨ। ਲਾਸਟ ਪੰਕਤੀ ਸੁਣੋ।
ਜਨ ਨਾਨਕ ਉਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ।
ਕਿੱਡੀ ਸੋਹਣੀ ਕਹਿੰਦੇ ਉੱਤਮ ਪਦਵੀ ਪਾ ਲਈ। ਲੋਕੀ ਕਹਿੰਦੇ ਮੈਨੂੰ ਸਰਪੰਚੀ ਦੀ ਪਦਵੀ ਮਿਲ ਜੇ, ਕੋਈ ਪੰਚੀ ਦੀ ਪਦਵੀ, ਕੋਈ ਨੰਬਰਦਾਰੀ ਦੀ ਪਦਵੀ, ਕੋਈ MLA ਦੀ ਪਦਵੀ ਭਾਲਦਾ ਹੈ, ਕੋਈ ਮੁੱਖ ਮੰਤਰੀ, ਕੋਈ ਪ੍ਰਧਾਨ ਮੰਤਰੀ ਦੀ ਪਦਵੀ ਭਾਲਦਾ ਹੈ। ਪਰ ਗੁਰੂ ਰਾਮਦਾਸ ਕਹਿੰਦੇ ਹਨ, ਗਿਆਨਵਾਨ ਬੰਦਾ ਅਸਲੀ ਪਦਵੀ ਪਾ ਜਾਂਦਾ ਹੈ, ਅਕਲ ਨਾਲ ਜ਼ਿੰਦਗੀ ਜਿਉਂਦਾ ਹੈ, ਅੰਦਰ ਦਾ ਗੁੱਸਾ ਸ਼ਾਂਤ ਕਰਦਾ ਹੈ, ਅੰਦਰ ਦੇ ਵਿਕਾਰਾਂ ਨੂੰ ਠੱਲ ਪਾ ਲੈਂਦਾ ਹੈ, ਆਪਣੇ ਜੀਵਨ ਨੂੰ ਸਵਾਰ ਲੈਂਦਾ ਹੈ, ਜ਼ਿੰਦਗੀਆਂ ਸੋਹਣੀਆਂ ਬਣਾ ਲੈਂਦਾ ਹੈ।
ਅੰਮ੍ਰਿਤਸਰ ਗੁਰੂ ਦੇ ਗਿਆਨ ਚ ਨਹਾਓ ਭਾਈ। ਆ ਸ਼ਬਦ ਗੁਰੂ ਰਾਮਦਾਸ ਦਾ। ਸਤਿਗੁਰੂ ਨੇ ਅੰਮ੍ਰਿਤ ਦਾ ਸਰੋਵਰ ਜਿਹਦੇ ਚ ਨਹਾਣਾ ਆਪਾਂ ਸਾਰਿਆਂ ਨੇ, ਸਾਰਿਆਂ ਨੇ ਚੁੱਭਾ ਲਾਣਾ ਹੁੰਦਾ। ਚੁੱਭਾ ਕੌਣ ਲਾਉਂਦਾ? ਸਾਡਾ ਮਨ। ਤੇ ਫਿਰ ਵੇਖੋ, ਕਾਲੇ ਕਾਂ ਗਏ ਚਿੱਟੇ ਹੋ ਕੇ ਆਏ ਭਾਈ, ਕਾਲੇ ਮਨਾਂ ਵਾਲੇ ਗਏ ਚਿੱਟੇ ਹੋ ਕੇ ਆਏ। ਕਾਲਾ ਕਾਂ ਕਾਲਾ ਹੀ ਰਹਿਣ ਦਿਓ, ਤੁਹਾਨੂੰ ਕਹਿੰਦਾ ਕੀ ਹੈ? ਕਾਲਾ ਕਿਹੜਾ ਖੂਬਸੂਰਤ ਨਹੀਂ ਹੁੰਦਾ, ਚਿੱਟਾ ਕਰਨਾ ਹੀ ਕਿਉਂ ਹੈ? ਜੇ ਚਿੱਟਾ ਕਰ ਦਿਓਗੇ ਸਗੋਂ ਇਦਾਂ ਲੱਗੇਗਾ ਵੀ ਕਾਂ ਬਿਮਾਰ ਹੋ ਗਿਆ। ਜੇ ਬੰਦਾ ਬਹੁਤਾ ਹੀ ਕਾਲਾ ਹੋਵੇ, ਤੁਸੀਂ ਉਹਨੂੰ ਚਿੱਟਾ ਕਰ ਦਿਓ, ਲੋਕ ਆਖਣਗੇ ਫਲਵੈਰੀ ਹੋ ਗਈ ਹੈ। ਕਾਲਾ ਕਾਲਾ ਹੀ ਸੋਹਣਾ ਲੱਗਦਾ ਹੈ। ਕੋਇਲਾਂ 'ਚ ਕਾਲੇ 'ਚ ਕੀ ਭੈੜ ਹੈ? ਬੋਲੋ ਬੋਲੋ। ਮੱਝ ਕਾਲੀ ਹੈ, ਚਿੱਟੀਆਂ ਕਰਾਉਣੀਆਂ? ਮੱਝਾਂ ਕਾਲੀਆਂ ਹੀ ਸੋਹਣੀਆਂ ਲੱਗਦੀਆਂ। ਕਾਲਾ ਰੰਗ ਭੈੜਾ ਕਦੋਂ ਦਾ ਹੋ ਗਿਆ? ਕਾਲਾ ਕਾਲਾ ਹੀ ਹੁੰਦਾ ਹੈ। ਆ ਮੈਂ ਆਸਟ੍ਰੇਲੀਆ ਗਿਆ, ਉੱਥੇ ਇੱਕ ਚਿੱਟਾ ਵੀ ਕਾਂ ਹੁੰਦਾ, ਡੱਬ ਖੜੱਬਾ ਜਿਹਾ, ਅੱਧਾ ਕੁ ਚਿੱਟਾ ਅੱਧਾ ਕੁ ਕਾਲਾ। ਤੁਹਾਨੂੰ ਕਾਲਾ ਭੈੜਾ ਕਿਉਂ ਲੱਗਦਾ? ਤੁਸੀਂ ਕਾਲੇ ਚਿੱਟੇ ਕਰਨੇ ਕਿਉਂ ਨੇ, ਪਹਿਲਾਂ ਇਹ ਦੱਸੋ। ਬਿਮਾਰੀ ਹੈ ਕੋਈ? ਇਹ ਤੇ ਕੁਦਰਤ ਦੇ ਰੰਗ ਨੇ। ਸਾਰੇ ਰੰਗਾਂ ਦੇ ਵਿੱਚ ਇੱਕ ਰੰਗ ਇਹ ਵੀ ਹੈ। ਕਾਲਾ ਵੀ ਰੰਗ ਹੁੰਦਾ, ਪੱਕਾ ਵੀ ਰੰਗ ਹੁੰਦਾ, ਕਣਕ ਵੰਨਾ ਵੀ ਹੁੰਦਾ, ਗੋਰਾ ਵੀ ਹੁੰਦਾ। ਸਾਨੂੰ ਕਿਉਂ ਲੱਗਦਾ ਵੀ ਕਾਲੇ ਨੂੰ ਗੋਰਾ ਕਰਨਾ ਚਾਹੀਦਾ? ਕਾਲੇ ਨੂੰ ਆਪਣਾ ਆਨੰਦ ਲੈਣਾ ਚਾਹੀਦਾ। ਕਾਲੇ ਦੇ ਆਪਣੇ ਫਾਇਦੇ ਨੇ, ਉਹਦਾ ਆਪਣਾ, ਕਾਲੇ ਰੰਗ ਦੇ ਆਪਣੇ ਫਾਇਦੇ ਨੇ। ਆ ਗੋਰਿਆਂ ਨੂੰ ਧੁੱਪ ਲੱਗੇਗੀ, ਫਿਰ ਵੇਖਿਓ ਐ ਲਾਲ ਹੋ ਜਾਣਗੇ ਚਮੜੀ। ਆ ਗੋਰੇ ਤੇ ਪਏ ਰਹਿੰਦੇ ਨੇ ਬੀਚਾਂ ਤੇ ਜਾ ਕੇ ਲਾਹ ਕੇ ਕੱਪੜੇ, ਕਹਿੰਦੇ ਨੇ ਕਾਲੇ ਕਰੀਏ ਆਪਣੇ ਆਪ ਨੂੰ, ਤੇ ਕਾਲੇ ਹੋਣਾ ਚਾਹੁੰਦੇ ਆ। ਕਾਲੇ ਮਨਾਂ ਦੀ ਗੱਲ ਕੀਤੀ ਗੁਰੂ ਰਾਮਦਾਸ ਨੇ ਪਿਆਰਿਓ, ਵੀ ਮਨ ਕਾਲੇ ਚਿੱਟੇ ਕਰੋ, ਮਨ ਸਾਫ਼ ਕਰੋ, ਕਾਲੇ ਮਨਾਂ ਵਾਲੇ ਸਾਫ਼ ਹੋਵੋ। ਨਿਊਜ਼ੀਲੈਂਡ ਦਾ ਇੱਕ ਬੰਦਾ ਸੀ, ਸਾਡੇ ਜਾਣਕਾਰ ਸੀ ਉਹ। ਉਹਦੇ ਮਨ ਵਿੱਚ ਉਹ ਕਾਲੇ, ਉਹਨੇ ਸਾਖੀ ਸੁਣ ਲਈ ਕਾਲੇ ਕਾਂ ਚਿੱਟੇ ਹੁੰਦੇ ਨੇ। ਉਹ ਮੁੰਡਾ ਪੱਕੇ ਜਿਹੇ ਰੰਗ ਦਾ ਸੀ ਤੇ ਉਹ ਆਇਆ, ਹੁਣ ਉਹ ਸਾਰਾ ਟੱਬਰ ਸੋਹਣਾ, ਵਿਚਾਰਾ ਇਕੱਲਾ ਹੀ ਪੱਕਾ। ਉਹ ਆਇਆ ਤੇ ਚੁੱਭਾ ਲਾਇਆ, ਦੂਜਾ ਲਾਇਆ, ਤੀਜਾ ਲਾਇਆ, ਚੌਥਾ ਲਾਇਆ, ਪੰਜਵਾਂ ਲਾਇਆ, ਮੁੜ ਕੇ ਮੰਮੀ ਨੂੰ ਕਹਿੰਦਾ, ਮੰਮੀਏ ਮੈਂ ਚਿੱਟਾ ਕਿਉਂ ਨਹੀਂ ਹੋਇਆ? ਸਾਖੀ ਤੇ ਸੁਣੀ ਸੀ। ਹੁਣ ਟੈਨਸ਼ਨ ਪੈ ਗਈ, ਮਾਂ ਕੀ ਸਮਝਾਵੇ ਹੁਣ ਉੱਥੇ ਬੱਚੇ ਨੂੰ? ਇਹ ਸੀ ਮੈਂ ਕਾਲਾ, ਮੈਂ ਚਿੱਟਾ ਹੋਣਾ। ਉਹ ਫਿਰ ਸਾਈਡ ਤੇ ਲਿਜਾ ਕੇ ਸਮਝਾਇਆ, ਕਹਿੰਦੇ ਵੇ ਪੁੱਤਰਾ ਮਨ ਚਿੱਟੇ ਕਰੀਦੇ ਨੇ। ਕਹਿੰਦੇ ਕਾਹਦੇ ਨਾਲ? ਕਹਿੰਦੇ ਗਿਆਨ ਨਾਲ। 2 ਸਾਲ ਰਹਿ ਕੇ ਇੱਥੇ ਮਿਸ਼ਨਰੀ ਕਾਲਜ ਦਾ ਕੋਰਸ ਕਰਕੇ ਗਿਆ ਤੇ ਮੈਨੂੰ ਮਿਲਿਆ, ਕਹਿੰਦਾ ਮਨ ਚਿੱਟਾ ਹੋ ਗਿਆ, ਮੈਲ ਲਹਿ ਗਈ ਮੇਰੀ। ਕਹਿੰਦਾ ਗਿਆਨ ਨੇ ਲਾਹੀ, ਮਨ ਨੇ, ਮੇਰੇ ਮਨ ਦੀ ਮੈਲ ਗੁਰੂ ਦੇ ਗਿਆਨ ਨੇ ਲਾਹਤੀ। ਸਾਰਿਆਂ ਦੀ ਮੈਲ ਲਾਹੁੰਦਾ। ਆ ਕਿੰਨੇ ਸ਼ਰਾਬਾਂ ਪੀਂਦੇ ਹੁੰਦੇ ਸੀ, ਲੱਥੀ ਕਿ ਨਹੀਂ? ਬੋਲੋ।
ਕਿੰਨੇ ਸ਼ਰਾਬਾਂ ਪੀਂਦੇ ਸੀ, ਹੁਣ ਨਹੀਂ ਪੀਂਦੇ, ਮੈਲ ਲਾਹੀ। ਕਿਹਨੇ ਲਾਹੀ? ਗਿਆਨ ਨੇ। ਹਰ ਪੁੱਠਾ ਕੰਮ ਕਰਦਿਆਂ ਕਰਦਿਆਂ ਦੀ ਮੈਲ ਕਿਹਨੇ ਲਾਹੀ? ਗਿਆਨ ਨੇ। ਗੁਰੂ ਦਾ ਗਿਆਨ ਮੈਲ ਲਾਹ ਦਿੰਦਾ, ਕੋਈ ਲੁਹਾਏ ਤੇ ਸਹੀ। ਮੈਲ ਲਹਿ ਜਾਣੀ ਹੈ, ਮੈਲ ਲੁਹਾਓ, ਜਿਹੜਾ ਕੰਮ ਕਰਨ ਵਾਲਾ ਕਰੋ। ਆ ਰੰਗ ਦਾ ਕੀ ਹੈ, ਰੰਗ ਚਿੱਟਾ ਹੋਵੇ ਕਾਲਾ ਹੋਵੇ, ਮੈਲ ਤੇ ਕੰਮ ਕਰੋ ਵੀ ਮੈਲ ਨਾ ਹੋਵੇ। ਕਾਂ ਭਾਈ ਉਹ ਆਪਣਾ ਕੰਮ ਕਰੇ, ਕਾਂ ਕਾਲਾ ਹੀ ਸੋਹਣਾ ਲੱਗਦਾ। ਜੇ ਉਹਨੇ ਆਪਣਾ ਇਲਾਜ ਕਰਾਉਣਾ, ਠੁੰਗਾ ਮਾਰਦਾ ਜਿਹੜਾ ਲੋਕਾਂ ਦੇ ਸਿਰਾਂ 'ਚ, ਉਹਦਾ ਇਲਾਜ ਕਰਾਏ। ਕਾਲੇ ਰੰਗਾਂ ਵਾਲਿਆਂ ਨੂੰ ਆਪਣੇ ਰੰਗ ਦਾ ਇਲਾਜ ਕਰਾਉਣ ਦੀ ਲੋੜ ਨਹੀਂ, ਜਿਹੜੀਆਂ ਲੋਕਾਂ ਦੇ ਘਰਾਂ 'ਚ ਜਾ ਜਾ ਠੁੰਗਾ ਮਾਰਦੇ ਨੇ, ਉਹਦੇ ਤੇ ਇਲਾਜ ਕਰਾਓ ਜੇ ਕਰਾਉਣਾ ਹੈ। ਬਾਹਰਲਾ ਇਲਾਜ ਇਹ ਸਿਹਤਾਂ ਤੇ ਬਣਦੀਆਂ ਰਹੀਆਂ, ਵਿਗੜਦੀਆਂ ਰਹੀਆਂ, ਡਾਕਟਰ ਆ ਗਏ, ਆਪਰੇਸ਼ਨ ਹੋ ਗਏ, ਅੱਖਾਂ ਵਿਗੜਦੀਆਂ ਰਹੀਆਂ, ਬਣਦੀਆਂ ਰਹੀਆਂ, ਡਾਕਟਰਾਂ ਨੇ ਆਪਰੇਸ਼ਨ ਕੀਤੇ, ਸਭ ਕੁਝ ਚੱਲਦਾ ਰਹਿੰਦਾ। ਕਰਨ ਵਾਲਾ ਕੰਮ ਇਹ ਹੈ, ਮਨ ਦਾ ਇਲਾਜ ਕਰਾਓ, ਮਨ ਚੜ੍ਹਦੀ ਕਲਾ 'ਚ ਰਵੇ, ਮਨ ਕਾਇਮ ਰਵੇ। ਜਿਹੜੇ ਕਰਨ ਵਾਲੇ ਕੰਮ ਨੇ ਉਹ ਕਰੀਏ। ਜੋ ਗੁਰੂ ਘਰ ਸਾਹਿਬ ਗੁਰੂ ਸਾਹਿਬ ਕਰਦੇ ਸੀ, ਉਹ ਤੇ ਆਪਣੇ ਮਿਹਰ ਦੇ ਖਜ਼ਾਨੇ ਚੋਂ ਸਾਨੂੰ ਗਿਆਨ ਦੇਣਗੇ, ਮਨ ਫਿਰ ਨਿਰਮਲ ਕਰ ਦੇਣਗੇ। ਜਨ ਨਾਨਕ ਉੱਤਮ ਪਦ ਪਾਇਆ ਸਤਿਗੁਰ ਕੀ ਲਿਵ ਲਾਏ। ਤੇ ਐਸੀ ਲਿਵ ਲੱਗਣੀ ਹੈ, ਐਸਾ ਰੰਗ ਚੜ੍ਹਦਾ, ਐਸਾ ਆਨੰਦ ਬਣਨਾ ਹੈ। ਸਤਿਗੁਰੂ ਜੀ ਦੀ ਗਿਆਨ ਨੂੰ ਸੁਣ ਸਮਝ ਕੇ ਜ਼ਿੰਦਗੀ ਸੋਹਣੀ ਹੋ ਗਈ, ਸਵਰ ਗਈ ਜ਼ਿੰਦਗੀ, ਨਜ਼ਾਰਾ ਆ ਗਿਆ, ਰੰਗ ਲੱਗ ਗਿਆ। ਮੈਲ ਲਾਹੋ ਜਿਹੜੀ ਲਾਹਣ ਵਾਲੀ ਹੈ, ਜਿਹੜਾ ਕੰਮ ਕਰਨ ਵਾਲਾ ਹੈ ਉਹ ਕਰੀਏ। ਮਨ ਖੋਟੇ ਲਈ ਫਿਰੋਗੇ, ਤੀਰਥਾਂ ਤੇ ਨਹਾ ਕੇ ਵੀ ਕੀ ਕਰ ਲੈਣਾ, ਦੁਨੀਆ ਹੀ ਨਹਾਉਂਦੀ ਫਿਰਦੀ ਹੈ। ਮਨ ਦੀ ਮੈਲ ਲਹਿ ਜਾਏ ਸਾਡਾ, ਮਨ ਸਾਫ਼ ਹੋ ਜਾਏ, ਮਨ ਸ਼ੁੱਧ ਹੋ ਜਾਏ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਰੋਜ਼ ਸ਼ਬਦ ਪੜ੍ਹਦੇ ਆ, ਰੋਜ਼ ਨਹਾਉਂਦੇ ਆ। ਵੇਖੋ, ਤੀਰਥ ਨਹਾਵਣ ਜਾਉ, ਕਹਿੰਦੇ ਜਾਨਾ ਮੈਂ ਤੀਰਥਾਂ ਤੇ। ਗੁਰੂ ਸਾਹਿਬ ਵੀ ਕਹਿੰਦੇ ਮੈਂ ਵੀ ਜਾਨਾ, ਲੋਕੋ ਤੁਸੀਂ ਵੀ ਜਾਂਦੇ, ਮੈਂ ਵੀ ਜਾਨਾ। ਤੀਰਥ ਨਹਾਵਣ ਜਾਉ, ਤੀਰਥ ਨਾਮ ਹੈ।
ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਨਹੀਂ ਪੈਸਾ ਜਿਹੜੇ ਰੋਜ਼ ਲੋਕ ਤੀਰਥਾਂ ਤੇ ਨਿਤ ਨਹਾ ਸਕਣ, ਪਰ ਆਹ ਤੇ ਗੁਟਕਾ ਸਾਹਿਬ ਪਿਆ ਹੀ ਹੈ ਤੇਰੇ ਘਰ, ਸੁਖਮਨੀ ਸਾਹਿਬ ਸ਼ੁਰੂ ਕਰ ਲਿਆ ਕਰ, ਤੇਰਾ ਨਹਾਉਣਾ ਸਟਾਰਟ ਹੋ ਜਾਏਗਾ। ਪੋਥੀ ਚੱਕ ਲੈ, ਸਹਿਜ ਪਾਠ ਸ਼ੁਰੂ ਕਰ ਲੈ, ਤੇਰਾ ਇਸ਼ਨਾਨ, ਬੋਲ ਦਿਓ, ਸ਼ੁਰੂ ਹੋ ਜਾਏਗਾ। ਸਵੇਰੇ ਜਪਜੀ ਸ਼ੁਰੂ ਕਰ ਲਿਆ ਕਰ, ਤੇਰਾ ਇਸ਼ਨਾਨ ਸ਼ੁਰੂ ਹੋ ਜਾਏ। ਮਨ ਦਾ ਇਸ਼ਨਾਨ, ਮਨ ਨਹਾਵੇ। ਬਿਮਾਰੀ ਤੇ ਮਨ ਨੂੰ ਪਈ ਹੈ, ਤਨ ਦਾ ਕੀ ਹੈ? ਤਨ ਤੇ ਚੰਗਾ ਭਲਾ ਹੈ। ਇਹਦਾ ਕੀ ਹੈ? ਕੋਹੜ ਤੇ ਮਨ ਨੂੰ ਲੱਗਾ, ਠੀਕ ਤੇ ਮਨ ਕਰਨਾ ਹੈ। ਪ੍ਰੋਬਲਮਾਂ ਤੇ ਸਾਰੀਆਂ ਮਨ ਦੀਆਂ ਪਾਈਆਂ ਹੋਈਆਂ, ਲਾਲਾਂ ਤੇ ਇਹ ਸਿੱਟਦਾ ਹੈ, ਥਾਂ ਥਾਂ ਉੱਤੇ ਡੋਲਦਾ ਤੇ ਇਹ ਫਿਰਦਾ ਹੈ, ਭਟਕਦਾ ਤੇ ਮਨ ਹੈ। ਤੇ ਮਨ ਜਿੱਦਣ ਕਾਇਮ ਹੋ ਗਿਆ, ਸਰੀਰ ਯਾਰ ਮਨ ਨਾ ਡਿੱਗੈ, ਤਨ ਕਾਹੇ ਕੋ ਡਰਾਏ। ਜੇ ਮੇਰਾ ਮਨ ਕਾਇਮ ਹੈ ਤੇ ਤੂੰ ਤਨ ਨੂੰ ਡਰਾ ਕੇ ਕੀ ਲਏਗਾ? ਭਗਤ ਜੀ ਨੇ ਕਿਹਾ ਸੀ ਨਾ, ਕਹਿੰਦੇ ਤੂੰ ਮੇਰਾ ਤਨ ਡਰਾਨਾ ਹੈ, ਤੈਨੂੰ ਹਾਥੀ ਥੱਲੇ ਕੁਚਲ ਦਾਂਗੇ, ਤੇਰੇ ਨਾਲ ਐਂ ਕਰ ਦਾਂਗੇ। ਉਹ ਕਹਿੰਦਾ ਜਦੋਂ ਮੇਰਾ ਮਨ ਕਾਇਮ ਹੈ ਤੇ ਤੇਰੇ ਤਨ ਡਰਾਉਣ ਨਾਲ ਕੀ ਹੋ ਜੂ? ਖੇਡ ਮਨ ਦੀ ਹੈ। ਤੇ ਭਗਤਾਂ ਨੇ ਕੰਮ ਕੀਤਾ ਮਨ ਤੇ, ਗੁਰੂਆਂ ਨੇ ਕੰਮ ਕੀਤਾ ਮਨ ਤੇ, ਤੇ ਸਿੱਖ ਅੱਜ ਕੰਮ ਕਰ ਰਹੇ ਨੇ ਤਨ ਤੇ। ਤਨ ਲਈ ਹਸਪੀਟਲ ਚਾਹੀਦੇ ਸੀ, ਤਨ ਲਈ ਬਥੇਰੀ ਸਾਇੰਸ ਸੀ, ਮਨ ਲਈ ਕੋਈ ਸਾਇੰਸ ਨਹੀਂ ਸੀ। ਮਨ ਲਈ ਤੇ ਗੁਰੂ ਸੀ, ਮਨ ਲਈ ਤੇ ਗੁਰੂ ਦਾ ਗਿਆਨ ਸੀ। ਕੈਂਸਰ ਤੱਕ ਦੇ ਇਲਾਜ ਹਸਪੀਟਲਾਂ ਵਾਲੇ ਕਰੀ ਜਾਂਦੇ ਨੇ, ਡਾਕਟਰ ਕਰੀ ਜਾਂਦੇ ਨੇ, ਸਾਇੰਸ ਕਰੀ ਜਾਂਦੀ ਹੈ। ਮਨ ਲਈ ਤੇ ਗੁਰੂ ਦਾ ਗਿਆਨ ਸੀ, ਜਿਹਨੇ ਸਿੱਧਾ ਕਰ ਦੇਣਾ ਸੀ ਸਾਨੂੰ। ਮਨ ਨੇ ਸਿੱਧਾ ਹੋ ਜਾਣਾ ਸੀ। ਤੇ ਅਸੀਂ ਕੀ ਕੀਤਾ? ਅਸੀਂ ਕਿਹੜੇ ਪਾਸੇ ਤੁਰ ਪਏ? ਮਨ ਚਿੱਟੇ ਕਰੋ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕੋਲ ਜਾਓ, ਮਹਾਰਾਜ ਮੈਲ ਲੱਗ ਗਈ, ਕੋਈ ਸ਼ਬਦ ਦਿਓ ਪੜ੍ਹੀਏ, ਕੋਈ ਸਹਿਜ ਪਾਠ ਵਿੱਚੋਂ ਕੋਈ ਸ਼ਬਦ ਆਵੇ। ਮਨ ਨਾ ਵਿਚਲਿਤ ਵਿਚਲਿਤ ਰਹਿੰਦਾ, ਮਨ ਨਾ ਕਾਹਲਾ ਪੈਂਦਾ। ਲੈ ਗਰੰਟੀ ਹੈ, ਜਿਹੜੇ ਬੰਦੇ ਦਾ ਮਨ ਕਾਹਲਾ ਪੈਂਦਾ, ਇਹਨੂੰ ਫੋਲ ਲਿਓ, ਇਹਦੀ ਜੜ੍ਹ 'ਚ ਕਿਤੇ ਈਰਖਾ ਬੈਠੀ। ਜਿਹੜੇ ਬੰਦੇ ਦਾ ਮਨ ਕਾਹਲਾ ਪੈਂਦਾ, ਜਿੱਦਣ ਮਰਜ਼ੀ ਫੋਲ ਕੇ ਵੇਖ ਲਿਓ, ਇਹਦੀ ਜੜ੍ਹ ਵਿੱਚ ਕ੍ਰੋਧ ਬੈਠਾ। ਜਿਸ ਬੰਦੇ ਦਾ ਮਨ ਕਾਹਲਾ ਪੈਂਦਾ, ਇਹਦੀ ਜੜ੍ਹ ਫੋਲਿਓ, ਇਹਦੀ ਜੜ੍ਹ ਦੇ ਵਿੱਚ ਕੋਈ ਵਾਸ਼ਨਾ, ਕੋਈ ਕਾਮ ਬੈਠਾ ਹੈ, ਜਿਹੜਾ ਅੰਦਰੋਂ ਹਿਲਾਉਂਦਾ ਇਹਨੂੰ, ਕਾਹਲ ਪਾਉਂਦਾ ਹੈ। ਜਿਸ ਬੰਦੇ ਦਾ ਵੀ ਮਨ ਕਾਹਲਾ ਪੈਂਦਾ, ਇਹਦੀ ਜੜ੍ਹ ਫੋਲਿਓ, ਇਹਦੀ ਜੜ੍ਹ 'ਚ ਲੋਭ ਬੈਠਾ।
ਤੇ ਜੜ੍ਹ ਤੇ ਕੰਮ ਕਰਨਾ ਵੀਰੋ, ਜੜ੍ਹ ਤੇ, ਮਨ ਤੇ ਕੰਮ ਕਰਨਾ ਹੈ। ਤੇ ਮਨ ਜਿੱਦਣ ਠੀਕ ਹੋ ਗਿਆ, ਸਾਰਾ ਕੁਝ ਹੀ ਠੀਕ ਹੁੰਦਾ ਜਾਣਾ। ਜਿੱਦਣ ਮਨ ਕਾਇਮ ਹੋ ਗਿਆ, ਸਾਰਾ ਕੁਝ ਹੀ ਕਾਇਮ ਹੁੰਦਾ ਜਾਣਾ। ਇਸ ਕਰਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਹਾ, ਸਤਿਗੁਰ ਪੁਰਖ ਅੰਮ੍ਰਿਤ ਸਰ, ਅੰਮ੍ਰਿਤ ਦਾ ਸਰੋਵਰ ਆ ਮੇਰੇ ਸਤਿਗੁਰੂ। ਵਡਭਾਗੀ ਨਹਾਵੈ ਆਏ, ਵਡਭਾਗੀ ਨਹਾਉਣਗੇ। ਸਤਿਗੁਰੂ ਸਰੋਵਰ ਹੈ ਜਿਹਦੇ 'ਚ ਗਿਆਨ ਦੇ ਵਿੱਚ ਆ ਕੇ ਚੁੱਭਾ ਲਾਈਦਾ, ਮਨ ਐ ਹੌਲਾ ਹੌਲਾ ਹੋ ਜਾਂਦਾ, ਮਨ ਸ਼ੁੱਧ ਹੋ ਜਾਂਦਾ, ਮਨ ਸਾਫ਼ ਹੋ ਜਾਂਦਾ, ਖਿੜੇ ਖਿੜੇ ਰਹੀਦਾ, ਖਿੜੇ ਖਿੜੇ। ਫਿਰ ਨਾ ਤੁਸੀਂ ਦਰਖਤਾਂ ਨੂੰ ਵੇਖੋਗੇ ਨਹੀਂ, ਦਰਖਤਾਂ ਨੂੰ ਮਾਣੋਗੇ ਵੀ। ਤੁਸੀਂ ਦੁਨੀਆ ਨੂੰ ਵੇਖੋਗੇ ਨਹੀਂ, ਦੁਨੀਆ ਨੂੰ ਮਾਣੋਗੇ ਵੀ। ਮੈਂ ਇੰਨੇ ਸਾਲ ਬਾਹਰ ਜਾਂਦਾ ਰਿਹਾ, ਆਸਟ੍ਰੇਲੀਆ ਵੀ ਗਿਆ, ਅਮਰੀਕਾ ਗਿਆ, ਕੈਨੇਡਾ ਗਿਆ, ਇੰਗਲੈਂਡ ਗਿਆ, ਯੂਰਪ ਦੇ ਦੇਸ਼ ਘੁੰਮੇ, ਨਿਊਜ਼ੀਲੈਂਡ ਵੇਖਿਆ, ਸਾਰੇ ਦੇਸ਼ ਮੈਨੂੰ ਲੱਗਦਾ ਨੇੜੇ ਨੇੜੇ ਦੇ ਕਿੰਨੀਆਂ ਕੰਟਰੀਆਂ ਘੁੰਮ ਛੱਡੀਆਂ, ਸਿੰਗਾਪੁਰ ਇੱਧਰ ਨੂੰ ਨੇੜੇ ਤੇੜੇ, ਮਲੇਸ਼ੀਆ, ਥਾਈਲੈਂਡ, ਇੰਡੋਨੇਸ਼ੀਆ ਤੇ ਕੀ ਕੀ ਵੇਖਿਆ, ਕਜ਼ਾਕਿਸਤਾਨ, ਕਿੰਨਾ ਕੁਛ ਦੁਨੀਆ ਵੇਖੀ ਘੁੰਮੀ। ਅੱਗੇ ਵੇਖੀ ਦੀ ਸੀ, ਹੁਣ ਗੁਰਬਾਣੀ ਨੂੰ ਸਮਝ ਸਮਝ ਕੇ ਮਨ ਵਿੱਚ ਠਹਿਰਾਵ ਆ ਗਿਆ, ਹੁਣ ਦੁਨੀਆ ਨੂੰ ਮਾਣੀਦਾ ਵੀ ਹੈ। ਕਿਸੇ ਚੀਜ਼ ਨੂੰ ਮੰਨਣਾ ਹੋਰ ਹੁੰਦਾ ਹੈ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਅੰਮ੍ਰਿਤ ਸਰੋਵਰ ਚ ਨਹਾਓ, ਮਨ ਦੀ ਮੈਲ ਲਾਹੋ, ਮੰਨਣਾ ਮਨ ਨੇ ਹੈ, ਵੇਖਣਾ ਅੱਖਾਂ ਨੇ ਹੈ, ਦੁਨੀਆ ਵੇਖਣੀ ਹੈ, ਵੇਖਿਆ ਤੇ ਬੜਾ ਕੁਝ ਹੈ, ਮਾਣਿਆ ਮਨ ਨੇ। ਤ੍ਰਿਪਤ ਮਨ ਹੁੰਦਾ ਹੈ। ਜੀਭ ਤੇ ਖਾਂਦੀ ਹੈ, ਅੰਦਰ ਜਾਂਦਾ ਹੈ, ਤ੍ਰਿਪਤੀ ਤੇ ਮਨ ਦੀ ਹੈ। ਇਸੇ ਕਰਕੇ ਕਹੀਦਾ ਵੀ ਜੇ ਰੋਟੀ ਹੌਲੀ ਹੌਲੀ ਖਾਓ, ਗਰੰਟੀ ਹੈ, ਲਿਖ ਕੇ ਲੈ ਲਓ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਲਿਖ ਕੇ ਲਓ। ਤੁਸੀਂ ਪ੍ਰਸ਼ਾਦੇ ਕਿੰਨੇ ਛਕਦੇ ਆ? ਇੱਕ ਟਾਈਮ ਤੇ 4 ਖਾ ਲੈਣਾ, ਬਹੁਤ ਸਲੋ ਖਾ, ਬਹੁਤ ਸਲੋ। ਇੱਕ ਇੱਕ ਗਰਾਹੀ ਨੂੰ ਪਹਿਲਾਂ ਹੱਥ 'ਚ ਤੋੜਨ ਤੋਂ ਪਹਿਲਾਂ ਵੀ ਤੈਨੂੰ ਫੀਲ ਕਰੀਂ ਵੀ ਹਾਂ ਗਰਾਹੀ ਤੋੜੀ, ਗਰਾਹੀ ਫੜੀ, ਗਰਾਹੀ ਸਬਜ਼ੀ 'ਚ ਲੱਗੀ, ਮੈਂ ਮੂੰਹ 'ਚ ਪਾਈ, ਮੈਂ ਚਬਾਈ, ਹੁਣ ਅੰਦਰ ਲੰਘਾਈ। ਇੰਨਾ ਹੌਲੀ ਤੇ ਆਰਾਮ ਨਾਲ ਖਾਈਂ। 4 ਖਾਨਾ ਹੈ ਨਾ, 2 ਹੀ ਖਾ ਸਕੇਗਾ।
ਦੱਸੋ ਕਿਉਂ? ਕਿਉਂਕਿ ਗੜੱਪ ਗੜੱਪ ਕਰ ਜਾਂਦਾ, ਮਨ ਨੂੰ ਤੇ ਪਤਾ ਹੀ ਨਹੀਂ ਲੱਗਦਾ, ਢਿੱਡ ਰੱਜ ਜਾਂਦਾ ਹੈ, ਢਿੱਡ ਰੱਜ ਜਾਂਦਾ ਹੈ। ਉਹ ਡਕਾਰ ਆਉਂਦਾ ਹੁੰਦਾ ਵੀ ਹਰੀ ਬੱਤੀ ਹੋ ਗਈ, ਬਸ ਕਰ, ਲਾਈਟ ਹਰੀ ਹੋ ਗਈ ਬਸ। ਪਰ ਮਨ ਤ੍ਰਿਪਤ ਹੀ ਨਹੀਂ ਹੁੰਦਾ। ਤ੍ਰਿਪਤ ਮਨ ਨੇ ਹੋਣਾ ਸੀ। ਮਨ ਨੂੰ ਤ੍ਰਿਪਤ ਕਰੋ, ਸਲੋ ਖਾਓ, ਫੀਲ ਕਰ ਕਰਕੇ ਖਾਓ, ਇੱਕ ਇੱਕ ਗਰਾਹੀ ਨੂੰ ਫੀਲ ਕਰਕੇ ਖਾਓ, ਤੇਰਾ ਮਨ ਤ੍ਰਿਪਤ ਹੋਵੇ, ਤੈਨੂੰ ਆਨੰਦ ਆਵੇ, ਸਵਾਦ ਆਵੇ। ਹੁਣ ਤੇ ਚੇਤਾ ਵੀ ਨਹੀਂ ਹੁੰਦਾ, ਉਹ ਰੋਟੀਆਂ ਮੈਂ ਭਲਾ ਦੋ ਖਾ ਲਈਆਂ ਕਿ ਤਿੰਨ ਖਾਧੀਆਂ ਗਈਆਂ, ਐ ਪੁੱਛਣਗੇ ਕਿ ਭਲਾ ਚਾਰ ਖਾ ਗਿਆ ਕਿ ਪੰਜ? ਤੁਹਾਨੂੰ ਲੱਗਦਾ ਨਾ, ਕਈ ਪੁੱਛਦੇ ਹੁੰਦੇ ਨੇ ਨਾ ਵੀ ਰੋਟੀਆਂ ਭਲਾ ਮੈਂ ਚਾਰ ਖਾਧੀਆਂ ਸੀ ਕਿ ਪੰਜ ਖਾ ਗਿਆ ਅੱਜ? ਉਹਨੂੰ ਪੁੱਛੇ ਵੀ ਖਾਧੀਆਂ ਤੇ ਤੂੰ ਸੀ, ਤੂੰ ਕਿੱਥੇ ਸੀ? ਇਹ ਪਤਾ ਨਹੀਂ ਕਿਹੜੇ ਖਿਆਲਾਂ 'ਚ ਗਵਾਚਿਆ ਸੀ, ਧਿਆਨ ਪਤਾ ਨਹੀਂ ਕਿੱਧਰੇ ਸੀ। ਆਪਾਂ 4-5 ਤੇ ਖੜੇ ਆ, 10-12 ਵਾਲੇ ਵੀ ਹੈਗੇ ਆ, 18 ਵਾਲੇ ਵੀ ਹੈਗੇ, ਐਦਾਂ ਦੇ ਬੰਦੇ ਵੀ ਹੈ। ਤ੍ਰਿਪਤ ਹੋਵੋ। ਸਹਿਸ ਕਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਤ੍ਰਿਪਤ ਤਾਂ ਮਨ ਨੇ ਹੋਣਾ ਹੈ। ਤ੍ਰਿਪਤੀ ਦੀ ਖੇਡ ਵੱਖਰੀ ਹੈ ਨਾ, ਤ੍ਰਿਪਤ ਹੋਣਾ ਹੁੰਦਾ ਹੈ। ਮਨ ਨੂੰ ਤ੍ਰਿਪਤ ਕਰੋ।